ਬਾਦਰ ਨੂੰ ਥੋੜੀ ਮਾਰ ਪਾਉਂਦੇ ਸੀ ਮੀਰੀ ਨੇ ਬਾਦਰ ਨੂੰ 20 ਸੀ ਬਾਦਰ ਨੂੰ ਥੋੜੀ ਮਾਰੀ ਗਈ ਹੈ 20 ਥੋੜੀ ਮਾਰੀ ਗਈ ਹੈ ਇਹ ਤਸਵੀਰ ਹੀ ਅਪਡੇਟ ਵੱਡੀ ਖਬਰ ਜਿਹੜੀ ਤੁਹਾਡਾ ਸਾਹੇ ਕਰ ਰਹੇ ਆ 20 ਮੀਰੀ ਬਾਦਰ ਨੂੰ ਥੋੜੀ ਗਏ ਕੋਈ 100 ਗੋਲੀ ਕਿਉਂ ਮਾਰੀ ਨਹੀਂ ਗੋਲੀ ਕਿਉਂ ਮਾਰੀ ਨਹੀਂ ਕਿਉਂ ਮਾਰੀ ਨਹੀਂ ਸਾਡੀ ਕਿਉਂ ਮਾਰਦੇ ਨਹੀਂ ਕਿਉਂ ਮਾਰੀ ਨਹੀਂ ਬਾਦਰ ਨੂੰ ਥੋੜੀ ਪਾ ਦੋ ਲਾਈ ਫਟ ਕਰੋ ਆ ਜੀ ਮੈਂ ਖਾ ਕੇ ਸੋ ਕੀਤੇ ਆ ਰੇ ਹਾਂ ਜੀ ਹਥਿਆਰ ਤੋਂ ਆਪਣੇ ਅਤਵਾਦਾਂ ਰੱਬ ਹਥਿਆਰ ਤੋਂ ਆਪਣੇ ਜੀ ਕੋਈ ਪਤਾ ਲੈ ਜੀ ਕੌਣ ਕਿਹੜਾ ਸੱਖੀ ਏਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਘੇੜਾ ਵੇਖੋ ਇਸ ਇਹ ਇੱਕ ਗੁਰੂ ਘਰ ਦੀ ਸੰਗਤ ਆ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ ਜੀ ਦੇਖੋ ਨਾ ਆਪਾਂ ਸੰਗਤਾਂ ਨੂੰ ਡਾਕ ਨਹੀਂ ਸਕਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਜੀ ਰੋਗ ਦੀ ਕਿਸੇ ਨੂੰ ਅਸੀਂ ਸੰਗਤੀ ਰੂਪ ਦੇ ਡੱਕ ਨਹੀਂ ਸਕਦੇ ਕਿਰਪਾ ਕਰਕੇ ਲੈ ਲਿਆ ਸਰ ਖੋਲ ਲੈ ਲਿਆ ਆਪਣਾ ਬਹੁਤ ਸ਼ਾਮ ਕੀ ਹੋਈ ਹੈ ਬੰਦੇ ਦੀ ਪਛਾਣ ਕੀ ਹੋਈ ਹੈ ਜੀ ਮੈਂ 1 ਮਿੰਟ ਜੀ 1 ਮਿੰਟ ਪਲੀਜ਼ ਬਾਦਲ ਗੁਰ ਗੋੜੀ ਮਰਦ ਦੀ ਕੋਸ਼ਿਸ਼ ਕੀਤੀ ਗਈ ਹੈ ਕੋਸ਼ਿਸ਼ ਕੀਤੀ ਗਈ ਹੈ ਸਟਾਰ ਲੱਗ ਗਈ ਆ ਦਾ ਜਦਾ ਲਾਈ ਗਈ ਇਹਨਾਂ ਦੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਿਹੜੀ ਆ ਕੀ ਕਰਦੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਕਿ ਵੀਰ ਬੱਲੂ ਗੋਲੀ ਮਾਰਨ ਦੀ ਸੁਬੀਰ ਤੇ ਸੁਬੀਰ ਤੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਨਾ ਦਸਬੀਰ ਸਿੰਘ ਪਾਦਨ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿਤੇ ਨੇ ਲਾਹ ਦੇਖ ਸਕਦੇ ਹੋ 아, 스페셜 벗고 언제 사세요?